ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ ਧਰਮ ਰਸ਼ਟਕ ਛਤਰੀ, ਬਿਸ਼ਵ ਪਾਲ ਭੂਪਾਲ ਪਸ਼ਪਲ ਭਛਰਣ ਕਛ ਅੰਤਰੀ। ਰਾਜਮੰਡਾ ਪ੍ਰਚੰਡਾ ਈਸ਼ਵਰੀ ਕਰਵਾਰ ਹੈ, ਸ਼ਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤਦਾਇਕ ਧਾਰਾ ਧਰ ਕਿਰਪਾਨ ਹੈ। ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਅਕਾਲ ਜੋਤ ਨਿਹਕਲੰਕਾ ਮਹਾਬਲੀ ਧ੍ਰਿਤਮਾਨ ਹੈ। ਭਵਮਾਨ ਕਾ ਖਲਹਾਨ ਕਾ ਰਤ ਪਾਨ ਕਾ ਜਜਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸ਼ਾ ਪੜਾ ਜੋ ਨਿਤ ਛਤਰੀ। ਰਣ ਜੀਤ ਲਹ ਨਿਰਭੀਤ ਰਹੈ, ਰਿੱਧ ਸਿੱਧ ਪਾਵੈ ਅਤਰੀ। ਲਹ ਵੇਦ ਭੇਦ ਜੋ ਪੜਾ ਵਿਪਰ, ਬੈਸ ਧਨ ਸੁਖ ਸੰਪਦਾ। ਧਨ ਧਾਮ ਧਨ ਅਰੋਗ ਸੂਦਰ, ਪਾਏ ਸੁਖ ਅਗੰਪਦਾ। ਇਹ ਬੋਲਾ ਹਰਿ ਗੋਬਿੰਦ ਦਾ, ਸੁਣੋ ਖਾਲਸਾ ਵੀਰ, ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਦੋਹਰਾ। ਜਾਵਨ ਨਾਮ ਉਚਾਰ, ਵਿਖ ਤੁਮਾ ਕਹਿਓ ਬਰਜੋਰ, ਆਠ।